ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ।
ਰੁਕ ਜਾਓ, ਮਾੜੀ ਜਿਹੀ ਵੀਡੀਓ ਬਣਾਉਣੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਕਾ ਬਾਗ। ਆ ਜਾਓ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਹ ਗੁਰਦੁਆਰੇ ਦਾ ਇਤਿਹਾਸ ਆ ਕਿ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹ ਇੱਥੇ ਆਣ ਕੇ ਅੰਬ ਦਾ, ਅਮਰੂਦ ਦਾ, ਕੋਈ ਵੀ ਫਲ ਵਾਲਾ ਬੂਟਾ ਲਾਉਂਦੇ ਨੇ ਤੇ ਉਹਨਾਂ ਦੇ ਬੱਚੇ ਹੁੰਦੇ ਨੇ। ਸੰਗਤ ਜੀ, ਇਹ ਗੁਰਦੁਆਰਾ ਗੁਰੂ ਕਾ ਬਾਗ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਾਗ ਕਿਸੇ ਰਾਜੇ ਦਾ ਸੀ ਤੇ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਆਰਾਮ ਕੀਤਾ ਸੀ। ਤੇ ਉਹ ਵੇਖੋ, ਸੰਗਤਾਂ ਇਸ ਤਰ੍ਹਾਂ ਬੂਟਾ ਲੈ ਕੇ ਤੇ ਫਿਰ ਬੂਟੇ ਲਾਉਂਦੀਆਂ ਨੇ। ਆ ਜਾਓ, ਜੋੜਾ ਘਰ ਪਹਿਲਾਂ ਚੱਪਲ ਲਾਹ ਲਈਏ, ਫਿਰ ਇੱਥੋਂ ਆਪਾਂ ਵੀ ਬੂਟਾ ਲਵਾਂਗੇ ਤੇ ਆਪਾਂ ਵੀ ਇੱਕ ਬੂਟੇ ਦੀ ਸੇਵਾ ਕਰਾਂਗੇ ਤੇ ਤੁਸੀਂ ਵੀ ਆਇਓ ਜ਼ਰੂਰ। ਆ ਵੇਖੋ, ਅੰਬਾਂ ਦੇ ਫਲ ਵਾਲਾ ਕੋਈ ਵੀ ਬੂਟਾ ਆਪਾਂ ਇੱਥੋਂ ਲੈ ਕੇ ਇੱਥੇ
है, अमरूद है।
ਅੰਬ ਦਾ ਬੂਟਾ, ਅਮਰੂਦ ਦਾ ਬੂਟਾ, ਫਲ ਵਾਲੇ ਬੂਟੇ।
का बूटा।
ਹਾਂਜੀ ਹਾਂਜੀ, ਇਤਿਹਾਸ ਆ ਗੁਰਦੁਆਰਾ ਸਾਹਿਬ ਦਾ ਨਾ ਕਿ ਇੱਥੇ ਫਲ ਵਾਲਾ ਬੂਟਾ ਲਾਓ, ਹਨਾ?
फल का बूटा लाना।
ਹਾਂਜੀ।
ये अरदास होगी, फिर माँ भी बूटा।
ਹਾਂਜੀ, ਆ ਤੇ ਆ ਖੂਹ ਆ। ਤੇ ਆ ਵੇਖੋ ਸੰਗਤ ਜੀ, ਆਪਾਂ ਬੂਟਾ ਲੈ ਲਿਆ ਅੰਬ ਦਾ ਤੇ ਅਸੀਂ ਵੀ ਬੂਟਾ ਲਗਾਉਂਦੇ ਹਾਂ ਇੱਥੇ। ਆਪਣੀ ਸ਼ਰਧਾ ਆ ਤੁਹਾਡੀ ਸੰਗਤ ਦੀ। ਇੱਥੇ ਇੰਨੀ ਸ਼ਾਂਤੀ, ਇੰਨੀ ਠੰਡੀ ਹਵਾ, ਸ਼ਾਂਤ ਵਾਤਾਵਰਨ ਆ, ਬਹੁਤ ਜ਼ਿਆਦਾ ਠੰਡਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਫਲਦਾਰ ਬੂਟੇ ਨੇ, ਰੁੱਖ ਨੇ। ਤੇ ਇਹ ਰੁੱਖ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਰਾਮ ਕੀਤਾ ਸੀ। ਇਹ ਦਾਤਣ ਆ ਜਿਹੜੀ ਇਹਨਾਂ ਨੇ ਦਾਤਣ ਕੀਤੀ ਸੀ ਨਿੰਮ ਦੀ। ਤੇ ਇੱਥੇ ਪੂਰਾ ਹੀ ਇੱਕ ਬੂਟਾ ਬਣ ਗਿਆ, ਵੇਖੋ ਦਰਖਤ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ। ਗੁਰਵੀਰ ਸਿੰਘ।
ਹਾਂਜੀ।
ਗੁਰਵੀਰ ਸਿੰਘ।
ਗੁਰਵੀਰ ਸਿੰਘ।
ਹਾਂਜੀ।
ਕਿੰਨੇ ਲਿਖਣਾ ਨਾ?
ਫਿਰ ਵੀ ਵੀਰ ਹੀ ਰਹਿਣਾ ਹੁਣ, ਕੋਈ ਗੱਲ ਨਹੀਂ।
ਵੀਰ ਹੈ ਨਾ?
ਹਾਂਜੀ। ਗੁਰਵੀਰ ਫੜੋ, ਦੋ ਬਾਬਾ ਜੀ ਉੱਥੇ ਲਾਓ, ਲਾ ਦਿਓ ਉੱਥੇ।
ਮੈਂ ਲਾਵਾਂ?
ਹਾਂ, ਲਾ ਦਿਓ ਉਹਦੇ ਵਿੱਚ, ਲਾਓ। ਚਲੋ, ਮਿੱਟੀ ਸਾਈਡਾਂ ਤੇ ਜਿਹੜੀ ਕੱਢੀ ਆ, ਉਹ ਨਾਲ ਲਾ ਦੇ ਸਾਰੀ ਵਿੱਚ, ਟੋਆ ਬੰਦ ਕਰ ਦੇ।
ਮਿੱਟੀ ਸਾਰਾ ਪਾ ਦੋ, ਮਿੱਟੀ ਪਾ ਦੋ।
ਸਾਰੀ ਮਿੱਟੀ ਪਾ ਦੇ, ਹਾਂ। ਚਲੋ।
ਬੁੱਕ ਨਾਲ ਪੰਜ ਬੁੱਕ ਪਾਣੀ ਪਾ।
ਪੰਜ ਬੁੱਕ, ਪੰਜ ਵਾਰੀ ਪਾਣੀ ਪਾ ਦੇ ਦੋ ਹੱਥਾਂ ਨਾਲ, ਠੀਕ। ਚਲੋ। ਗੁਰੂ ਕਾ ਬਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਸਮੂਹ ਸਾਧ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਅੱਜ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਤੇ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਸੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਗੁਰੂ ਕੇ ਬਾਗ, ਜੋ ਕਿ ਪਟਨਾ ਸਾਹਿਬ ਵਿਖੇ ਹੈ। ਤੇ ਸਾਧ ਸੰਗਤ ਜੀ, ਇੱਥੇ ਜਿਹਨਾਂ ਦੇ ਵੀ ਔਲਾਦ ਨਹੀਂ ਹੁੰਦੀ, ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਆ ਕੇ ਕੋਈ ਵੀ ਫਲਦਾਰ ਬੂਟਾ ਲੈ ਕੇ ਅਰਦਾਸ ਕਰਵਾ ਕੇ ਤੇ ਇੱਥੇ ਬੂਟੇ ਦੀ ਸੇਵਾ ਕਰਦੇ ਨੇ ਤੇ ਸਤਿਗੁਰੂ ਜੀ ਸਾਲ ਵਿੱਚ ਵਿੱਚ ਇਹਨਾਂ ਦੀਆਂ ਗੋਦੀਆਂ ਹਰੀਆਂ ਭਰੀਆਂ ਕਰ ਦਿੰਦੇ ਨੇ। ਤੇ ਜਿਨ੍ਹਾਂ ਵਿੱਚੋਂ ਆਪ ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੈ, ਜਦੋਂ
ਤੇ ਪਟਨਾ ਸਾਹਿਬ ਆਓ ਤੇ ਗੁਰੂ ਕੇ ਬਾਗ ਵਿਖੇ ਆਪ ਜੀ ਇੱਕ ਬੂਟੇ ਦੀ ਸੇਵਾ ਜ਼ਰੂਰ ਕਰੋ। ਅੰਬ ਦੀ, ਅਮਰੂਦ ਦੀ, ਪਪੀਤੇ ਦੀ, ਕਿਸੇ ਵੀ ਫਲਦਾਰ ਬੂਟੇ ਦੀ ਆਪ ਜੀ ਇੱਥੇ ਸੇਵਾ ਕਰੋ। ਤੇ ਗੁਰੂ ਤੇਗ ਬਹਾਦਰ ਜੀ ਆਪ ਸਾਰੇ ਆਪ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ, ਆਪ ਜੀ ਦੀ ਗੋਦੀ ਜ਼ਰੂਰ ਹਰੀ ਭਰੀ ਕਰਨਗੇ, ਆਪ ਜੀ ਦੀ ਝੋਲੀ ਵਿੱਚ ਜ਼ਰੂਰ ਬੱਚੇ ਦੀ ਦਾਤ ਬਖਸ਼ਣਗੇ। ਤੁਸੀਂ ਸ਼ਰਧਾ ਦੇ ਨਾਲ ਆਪਣੇ ਘਰੋਂ ਵੀ ਬਹਿ ਕੇ ਗੁਰੂ ਤੇਗ ਬਹਾਦਰ ਜੀ ਦਾ ਧਿਆਨ ਧਰ ਕੇ ਸੱਚੇ ਮਨੋਂ ਅਰਦਾਸ ਕਰੋ ਤੇ ਜਦੋਂ ਵੀ ਤੁਹਾਡੇ ਘਰ ਸਤਿਗੁਰੂ ਔਲਾਦ ਦੇਣ ਤੇ ਇੱਥੇ ਆ ਕੇ ਬੂਟੇ ਦੀ ਸੇਵਾ ਕਰੋ। ਵਾਹਿਗੁਰੂ।